ਹਾਰ ਅਤੇ ਜਿੱਤ ਇੱਕ ਸੱਚਾਈ ਹੈ। ਕੋਈ ਜਿੱਤ ਜਾਂਦਾ ਹੈ ਤਾਂ ਕੋਈ ਹਾਰ ਜਾਂਦਾ ਹੈ। ਪਰ ਕਈ ਵਾਰ ਕੁਝ ਐਸਾ ਹੋ ਜਾਂਦਾ ਜੋ ਕਿਸੇ ਨੇ ਸੋਚਿਆ ਨਹੀਂ ਹੁੰਦਾ। ਕਿਸੇ ਨੇ ਸੱਚ ਹੀ ਕਿਹਾ ਹੈ, ਤੇਰੀ ਜਿੱਤ ਨਾਲੋਂ ਜ਼ਿਆਦਾ ਚਰਚੇ ਸਾਡੀ ਹਾਰ ਦੇ ਨੇ। ਬਸ ਕੁਝ ਇਸੇ ਤਰ੍ਹਾਂ ਦੀ ਕਹਾਣੀ ਹੈ ਟੀਟੂ ਮਟਰਾਂ ਵਾਲੇ ਦੀ। ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਭੈਣੋ ਤੇ ਭਰਾਵੋ, ਮੈਂ ਤੁਹਾਡਾ ਆਪਣਾ ਨੇਤਾ ਟੀਟੂ ਮਟਰਾਂ। ਹੁਣ ਤੁਸੀਂ ਲੋਕ ਇਹ ਸੋਚਣ ਦੇ ਹੋਣੇ ਬਈ ਮਟਰਾਂ ਵਾਲਾ ਨੇਤਾ ਕਿਵੇਂ ਬਣ ਗਿਆ। ਸੋ ਇਹਦੇ ਪਿੱਛੇ ਇੱਕ ਕਹਾਣੀ ਹੈ। ਗੱਲ ਉਦੋਂ ਦੀ ਹੈ ਜਦੋਂ ਮੈਂ ਸਬਜ਼ੀ ਵੇਚਦਾ ਹੁੰਦਾ ਸੀ। ਮਟਰ ਪਨੀਰ ਬਣਾਓ, ਚਾਹੇ ਮਟਰਾਂ ਨੂੰ ਕੱਚੇ ਹੀ ਖਾਓ, 20 ਦੇ ਕਿਲੋ ਮਟਰ ਲੈ, 20 ਦੇ ਕਿਲੋ।
ਓ ਹੈਲੋ ਮਟਰ।
ਹਾਂਜੀ ਸਰਦਾਰ ਜੀ।
ਓ ਭਾ, ਨਿਆਣੇ ਨੂੰ ਸਕੂਲ ਭੇਜਿਆ ਕਰ, ਨਾਲ ਕਿਉਂ ਲਈ ਫਿਰਦਾ?
ਉਹ ਬਾਬਾ ਜੀ, ਤੁਸੀਂ ਵੀ ਖਾ ਗਏ ਨਾ ਧੋਖਾ। ਉਹ ਨਿਆਣਾ ਨਹੀਂ, ਇਹ ਤੇ 25 ਸਾਲ ਦਾ ਜਵਾਨ ਜੇ। ਉਹ ਨਿਆਣੇ ਤੇ ਇਹਨੂੰ ਵੇਖ ਕੇ ਧੋਖਾ ਖਾ ਹੀ ਜਾਂਦੇ ਨੇ। ਜਦੋਂ ਇਹਨੂੰ ਮੈਂ ਲੈ ਕੇ ਜਾਂਦਾ ਨਾ ਗਲੀ 'ਚ ਸਬਜ਼ੀ ਵੇਚਣ, ਤੇ ਨਿਆਣੇ ਇਹਨੂੰ ਵੇਖ ਕੇ ਰੌਲਾ ਪਾ ਦਿੰਦੇ ਨੇ ਵੀ ਛੋਟਾ ਭੀਮ ਆਇਆ, ਛੋਟਾ ਭੀਮ ਆਇਆ। ਬਸ ਫੇਰ ਕੀ ਭਾਜੀ, ਸਾਰੀ ਗਲੀ ਨੂੰ ਪਤਾ ਲੱਗ ਜਾਂਦਾ ਵੀ ਟੀਟੂ ਮਟਰਾਂ ਮਟਰ ਵੇਚਣ ਵਾਲਾ।
ਆ ਲੈ ਯਾਰ ਪੈਸੇ।
ਉਹ ਭਾਜੀ, ਮੈਂ ਤੇ ਸਿੱਧਾ ਆਉਂਦੇ, ਅੰਨ੍ਹੇ ਤੇ ਤੁਸੀਂ ਹੋਏ ਜੇ, ਸੌਦਾ ਖਿਲਾਰ ਕੇ ਰੱਖਤਾ ਸਾਰਾ।
ਉਸਤਾਦ ਜੀ, ਆਹ ਤੇ ਧੱਕਾ ਹੀ ਹੋ ਗਿਆ।
ਕੋਈ ਨਾ ਛੋਟੇ ਭੀਮ, ਜੇ ਆਪਾਂ ਇਸ ਕੁੱਟ ਦਾ ਬਦਲਾ ਨਾ ਲਿਆ, ਇਸ ਮੰਤਰੀ ਦੀ ਆਕੜ ਨਾ ਭੰਨੀ, ਤਾਂ ਮੈਨੂੰ ਵੀ ਟੀਟੂ ਮਟਰਾਂ ਵਾਲਾ ਨਾ ਕਹੀਂ।
ਬਦਲਾ ਲੈ ਲੋਗੇ? ਉਸਤਾਦ ਜੀ, ਆਹ ਕੀ?
ਓਏ, ਅੱਜ ਤੋਂ ਮਟਰ ਵੇਚਣੇ ਬੰਦ ਤੇ ਆਪਾਂ ਵੀ ਇਲੈਕਸ਼ਨ ਲੜਾਂਗੇ ਇਸ ਮੰਤਰੀ ਦੀ ਆਕੜ ਭੰਨਣ ਨੂੰ। ਤੇ ਅੱਜ ਤੋਂ ਬਾਅਦ ਤੂੰ ਮੇਰਾ ਪੀਏ। ਚੱਲ ਚੱਲੀਏ, ਇਲੈਕਸ਼ਨ ਦੀ ਤਿਆਰੀ ਕਰੀਏ।
ਮਰੋ।
ਬਸ ਫੇਰ ਕੀ ਸੀ ਦੋਸਤੋ, ਟੀਟੂ ਮਟਰਾਂ ਵਾਲਾ ਬਣ ਗਿਆ ਨੇਤਾ। ਭੈਣੋ ਤੇ ਭਰਾਵੋ, ਮੈਂ ਤੁਹਾਡਾ ਆਪਣਾ ਨੇਤਾ ਟੀਟੂ ਮਟਰਾਂ ਵਾਲਾ। ਪਿਛਲੇ 6 ਮਹੀਨਿਆਂ ਤੋਂ ਮੈਂ ਵੇਖਣ ਨਿਊਜ਼ ਚੈਨਲਾਂ ਵਾਲਿਆਂ ਨੇ ਮੇਰੀ ਇੰਨੀ ਕੁੱਤੇ ਖਾਣੀ ਕੀਤੀ, ਇੰਨੀ ਕੁੱਤੇ ਖਾਣੀ ਕੀਤੀ। ਓਏ ਇਹਨਾਂ ਦੇ ਭਾਜੀ ਵਿਆਹ ਵਾਲੀ ਕੁੜੀ ਨਹੀਂ ਰੋਈ ਹੋਣੀ, ਜਿੰਨਾ ਇਹਨਾਂ ਨੇ ਮੈਨੂੰ ਰਵਾ ਛੱਡਿਆ। ਤਾਂ ਕਿਸੇ ਕੰਜਰ ਨੇ ਮੈਨੂੰ ਵੋਟ ਨਹੀਂ ਪਾਈ। ਸਭ ਤੋਂ ਵੱਡੇ ਕੰਜਰ ਤੇ ਮੇਰੇ ਘਰ। ਭਾਜੀ, ਮੇਰੇ ਘਰ ਦੀਆਂ ਛੇ ਵੋਟਾਂ, ਭਾਜੀ, ਮੈਨੂੰ ਪੰਜ ਵੋਟਾਂ ਪਈਆਂ। ਇੱਕ ਪਤਾ ਨਹੀਂ ਘਰ ਚੋਂ ਕਿਹੜਾ ਕੰਜਰ ਨਿਕਲਿਆ ਜਿਹੜਾ ਪੈਸੇ ਚੁੱਕ ਕੇ ਕਿਸੇ ਹੋਰ ਨੂੰ ਵੋਟ ਪਾ ਗਿਆ। ਮੈਂ ਵੀ ਭਾਜੀ ਫੈਸਲਾ ਹੁਣ ਕਰ ਲਿਆ ਵੀ ਮੈਂ ਆਪਣੀ ਖੁਦ ਦੀ ਪਾਰਟੀ ਬਣਾਉਂਗਾ ਤੇ ਮੇਰੀ ਪਾਰਟੀ ਦਾ ਨਾਮ ਹੋਊਗਾ ਸਿੱਧੀ ਪੁੱਠੀ ਪਾਰਟੀ। ਟੀਟੂ ਮਟਰਾਂ ਵਾਲਾ ਸਿੱਧੀ ਪੁੱਠੀ ਪਾਰਟੀ ਜਿੰਦਾਬਾਦ। ਟੀਟੂ ਮਟਰਾਂ ਵਾਲਾ ਸਿੱਧੀ ਪੁੱਠੀ ਪਾਰਟੀ ਜਿੰਦਾਬਾਦ। ਹੁਣ ਕਈ ਲੋਕ ਇਹ ਸੋਚਣ ਹੋਣੇ ਬਈ ਆਹ ਕੀ ਨਾਂ ਆਇਆ ਸਿੱਧੀ ਪੁੱਠੀ ਪਾਰਟੀ। ਵੇਖੋ ਭਾਜੀ, ਜੇ ਤੇ ਮੈਂ ਵੋਟਾਂ 'ਚ ਗਿਆ ਜਿੱਤ, ਫਿਰ ਤਾਂ ਪੈ ਗਈ ਸਿੱਧੀ, ਜੇ ਮੈਂ ਗਿਆ ਹਾਰ, ਫਿਰ ਪੈ ਗਈ ਨਾ ਪੁੱਠੀ। ਸੋ ਮੈਂ ਬੜਾ ਸੋਚ ਵਿਚਾਰ ਕੇ ਨਾਂ ਰੱਖਿਆ ਸਿੱਧੀ ਪੁੱਠੀ ਪਾਰਟੀ। ਟੀਟੂ ਮਟਰਾਂ ਵਾਲਾ ਸਿੱਧੀ ਪੁੱਠੀ ਪਾਰਟੀ ਜਿੰਦਾਬਾਦ। ਟੀਟੂ ਮਟਰਾਂ ਵਾਲਾ ਸਿੱਧੀ ਪੁੱਠੀ ਪਾਰਟੀ ਜਿੰਦਾਬਾਦ।
ध्यान से देखिए, ये है TiTTU ਮਟਰਾਂ ਵਾਲਾ, जिन्होंने अभी अभी अपनी राजनीतिक पार्टी बनाई है। सबसे पहले हमारे चैनल रात तक पर आइए, इनसे बात करते हैं। नमस्कार टीटू जी।
ਉਹ ਨਮਸਕਾਰ ਨੂੰ ਗੋਲੀ ਮਾਰੋ, ਪਹਿਲਾਂ ਇਹ ਦੱਸੋ ਚੈਨਲ ਦਾ ਨਾਂ ਕੀ ਰੱਖਿਆ ਜੇ?
रात तक, सबसे तेज।
ਓਏ ਸਵੇਰ ਸਵੇਰੇ ਸੁਣਿਆ, ਦੁਪਹਿਰ ਤੱਕ ਵੀ ਸੁਣਿਆ, ਅੱਜ ਤੱਕ ਵੀ ਸੁਣਿਆ, ਇਹ ਰਾਤ ਤੱਕ?
ਭਾਜੀ, ਸਾਡਾ ਚੈਨਲ ਚੱਲਦਾ ਹੀ ਰਾਤ ਨੂੰ ਆ।
ਨਾ ਦਿਨੇ ਕਿਉਂ ਨਹੀਂ ਚੱਲਦਾ?
ਦਿਨੇ ਕੰਮਾਂ ਕਾਰਾਂ ਤੇ ਗਏ ਹੁੰਨੇ ਆ, ਦਿਹਾੜੀ ਧੱਪੇ ਵਾਲੇ ਬੰਦੇ ਆ। ਨਾਲੇ ਭਾਜੀ, ਜਦੋਂ ਸੋਸ਼ਲ ਮੀਡੀਆ ਚੱਲਿਆ ਨਾ, ਉਦੋਂ ਲੋਕੀ ਟੀਵੀ ਘੱਟ ਤੇ ਮੋਬਾਈਲ ਫੋਨ ਜ਼ਿਆਦਾ ਚਲਾਉਂਦੇ ਨੇ।
ਉਹ ਜੇ ਤੁਸੀਂ ਮੀਡੀਆ ਵਾਲਿਆਂ ਨੇ ਸੱਚ ਵਿਖਾਉਣਾ ਸ਼ੁਰੂ ਨਾ ਕੀਤਾ ਨਾ, ਤਾਂ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਚੈਨਲਾਂ ਦੀਆਂ ਟੀਆਰਪੀਆਂ ਥੱਲੇ ਆ ਜਾਣੀਆਂ ਨੇ।
ਸਾਡੀ ਟੀਆਰਪੀ ਨੂੰ ਛੱਡੋ, ਆਪਣੀ ਪਾਰਟੀ ਬਾਰੇ ਦੱਸੋ।
ਉਹ ਪਾਰਟੀ ਤੇ ਬਹੁਤੀ ਵਧੀਆ ਹੀ। ਅਸੀਂ ਮੁਰਗਾ ਵੀ ਬਣਾਇਆ ਤੇ ਬੱਕਰਾ ਵੀ ਬਣਾਇਆ। ਜਦੋਂ ਲਾਏ ਨਾ ਮੈਂ ਦੋ ਦੇਸੀ ਦੇ ਮੋਟੇ ਮੋਟੇ ਜਿਹੇ ਪੈਗ, ਤੇ ਤੀਜੇ ਪੈਗ ਤੇ ਹੀ ਕੰਮ ਖਰਾਬ ਹੋ ਗਿਆ।
ਉਹ ਟੀਟੂ ਜੀ, ਅਸੀਂ ਉਹ ਪਾਰਟੀ ਦੀ ਗੱਲ ਨਹੀਂ ਕਰ ਰਹੇ, ਰਾਜਨੀਤਿਕ ਪਾਰਟੀ ਦੀ ਗੱਲ ਕਰ ਰਹੇ ਹਾਂ।
ਤੇ ਸਿੱਧਾ ਸਿੱਧਾ ਪੁੱਛਿਆ ਕਰੋ ਨਾ, ਪੋਲੀਟੀਕਲ ਪਾਰਟੀ ਬਾਰੇ ਗੱਲ ਕਰ ਰਹੇ ਆ। ਉਹ ਬੰਦਾ ਕਨਫਿਊਜ਼ ਹੋ ਜਾਂਦਾ ਯਾਰ, ਪਤਾ ਨਹੀਂ ਕਿਹੜੀ ਪਾਰਟੀ ਬਾਰੇ ਸਵਾਲ ਪੁੱਛ ਲਿਆ।
ਟੀਟੂ ਜੀ, ਜੇ ਤੁਹਾਡੀ ਪਾਰਟੀ ਜਿੱਤ ਗਈ ਤੇ ਤੁਸੀਂ ਗਰੀਬਾਂ ਲਈ ਕੀ ਕਰੋਗੇ?
ਉਹ ਜੇ ਸਾਡੀ ਪਾਰਟੀ ਜਿੱਤ ਗਈ ਤਾਂ ਇੱਕ ਵੀ ਗਰੀਬ ਨਹੀਂ ਬਚੂਗਾ ਸਾਡੇ ਘਰ ਚੋਂ।
ਕੀ ਮਤਲਬ?
ਉਹ ਕੋਈ ਸੰਤਰੀ, ਕੋਈ ਮੰਤਰੀ, ਕੋਈ ਚੇਅਰਮੈਨ, ਕੋਈ ਪ੍ਰਧਾਨ ਲੱਗ ਜਾਣਾ।
ਟੀਟੂ ਜੀ, ਇੰਨੇ ਉਹਦੇ ਆਪਣੇ ਘਰ 'ਚ।
ਉਹ ਯਾਰ, ਜੇ ਅਗਲੇ ਆਪਣੇ ਟੱਬਰ ਨੂੰ ਫਿੱਟ ਕਰ ਸਕਦੇ ਆ ਤੇ ਮੈਂ ਆਪਣੇ ਟੱਬਰ ਨੂੰ ਫਿੱਟ ਨਹੀਂ ਕਰ ਸਕਦਾ?
ਟੀਟੂ ਜੀ, ਇਲੈਕਸ਼ਨਾਂ ਇਦਾਂ ਨਹੀਂ ਜਿੱਤੀਆਂ ਜਾਂਦੀਆਂ। ਇਲੈਕਸ਼ਨਾਂ 'ਚ ਜਿੱਤਣ ਲਈ ਦਾਰੂ ਪਿਉਣੀ ਪੈਂਦੀ ਹੈ, ਪਰ ਤੁਸੀਂ ਗਰੀਬ ਜਿਹੇ ਬੰਦੇ ਇੰਨੀ ਦਾਰੂ ਕਿੱਥੋਂ ਪਿਆਓਗੇ?
ਓਏ ਉਹਦੀ ਵੀ ਮੇਰੇ ਕੋਲ ਹੈ ਸਕੀਮ। ਉਹ ਜੇ ਸਾਡੀ ਸਰਕਾਰ ਆ ਗਈ ਤਾਂ ਅਗਲੇ 5 ਸਾਲ ਦਾਰੂ ਫ੍ਰੀ। ਉਹ ਜਿਹੜੇ ਲੋਕ 10 ਦਿਨ ਦਾਰੂ ਪੀ ਕੇ ਆਪਣਾ ਜ਼ਮੀਰ ਵੇਚ ਸਕਦੇ ਨੇ, ਉਹ ਮੇਰੇ 5 ਸਾਲ ਦੇ ਵਾਅਦੇ ਮਗਰ ਮੈਨੂੰ ਵੋਟਾਂ ਨਹੀਂ ਪਾਉਣਗੇ?
ਵਾਹ ਟੀਟੂ ਜੀ, ਕਿਆ ਸਕੀਮ ਹੈ! ਅੱਜ ਤੋਂ ਮੇਰੀ ਵੋਟ ਵੀ ਤੁਹਾਨੂੰ ਪੱਕੀ ਜੇ, ਪਰ ਆਪਣੇ ਵਾਅਦੇ ਤੋਂ ਨਾ ਮੁੱਕਰ ਜਾਇਓ।
ਅੱਜ ਤੱਕ ਕੋਈ ਨੇਤਾ ਆਪਣੇ ਵਾਅਦੇ ਤੋਂ ਮੁੱਕਰਿਆ? ਫਿਰ ਮੈਂ ਕਿਸ ਖੇਤ ਦੀ ਮੂਲੀ ਹਾਂ?
ਕੀ ਮਤਲਬ?
ਇਹਦਾ ਮਤਲਬ ਤੂੰ ਵੀ ਪੈਗ ਲਾ ਹੀ ਲੈਣਾ।
ਟੀਟੂ ਜੀ, ਕਦੀ ਕਦਾਈ ਲਾ ਲਈਦਾ ਛੋਟਾ ਮੋਟਾ ਜਿਹਾ, ਪਰ ਤੁਹਾਡੀ ਸਕੀਮ ਬੜੀ ਘੈਂਟ ਜੇ।
ਉਹ ਇਸੇ ਨੂੰ ਤਾਂ ਟੀਟੂ ਦਾ ਦਿਮਾਗ ਕਹਿੰਦੇ ਨੇ। ਟੀਟੂ ਦਾ ਦਿਮਾਗ ਚੱਲਦਾ ਹੀ ਬਹੁਤ ਤੇਜ਼ ਹੈ। ਮੈਨੂੰ ਤਾਂ ਕਈ ਵਾਰੀ ਇੰਜ ਲੱਗਦਾ ਵੀ ਦੁਨੀਆ ਦਾ ਸਭ ਤੋਂ ਸਿਆਣਾ ਬੰਦਾ ਹੀ ਮੈਂ ਵਾਂ।
ਉਹ ਫੜੋ ਇਹਨੂੰ ਵੱਡੇ ਸਿਆਣੇ ਨੂੰ।
ਫੜ, ਫੜ ਉਸਤਾਦ ਜੀ, ਫੜ ਫੜ, ਜਾਣੇ ਜੀ ਦੇ, ਜਾਣੇ ਜੀ ਦੇ, ਫੜ ਫੜ।
ਉਹ ਕਲਪਾ ਕੇ ਰੱਖਤਾ ਇਹਨੇ। ਉਹ ਭਾਜੀ, ਭਾਜੀ, ਇਹਨੂੰ ਤੇ ਕੋਈ ਤਰਨ ਤਾਰਨ ਦੇ ਵਿੱਚ ਰਿਕਸ਼ੇ ਵਾਲਾ ਰਿਕਸ਼ੇ ਤੇ ਬਿਠਾ ਕੇ ਰਾਜੀ ਨਹੀਂ ਜੇ, ਤੇ ਤੁਸੀਂ ਇਹਨੂੰ ਸਟੇਜ ਤੇ ਚੜਾਤਾ ਜੇ। ਉਹ ਭਾਜੀ, ਇਹ ਕਮਲਾ ਜੇ। ਉਹ ਭਾਜੀ, ਇਹ ਪਾਗਲ ਜੇ। ਇਹ ਤਾਂ ਪਾਗਲਖਾਨੇ ਤੋਂ ਭੱਜਿਆ ਜੇ। ਸਾਨੂੰ ਪਤਾ ਸੀ ਇੱਥੇ ਇਹ ਮੇਲਾ ਦੇਖਣ ਜ਼ਰੂਰ ਆਊਗਾ। ਸਾਨੂੰ ਕਿਸੇ ਸਿਆਣੇ ਨੇ ਦੱਸਿਆ ਸੀ ਇਹਨੂੰ ਮੇਲਾ ਵੇਖਣ ਦਾ ਬੜਾ ਸ਼ੌਂਕ ਹੈ। ਚੱਲ ਬਈ, ਇਹਨੂੰ ਸੁੱਟ ਅੰਦਰ ਪਾਗਲਖਾਨੇ।
ਉਸਤਾਦ ਜੀ, ਇਹਨੇ ਏਦਾਂ ਅੰਦਰ ਨਹੀਂ ਜੇ ਜਾਣਾ।
ਫੇਰ ਕਿੱਦਾਂ ਜਾਣਾ?
ਇਹਨੂੰ ਤਾਂ ਟੀਕਾ ਲਾਉਣਾ ਪੈਣਾ।
ਟੀਕਾ ਕਿੱਥੇ ਆ?
ਟੀਕਾ? ਟੀਕਾ ਤੇ ਜੇਬ 'ਚ।
ਉਹ ਜੇਬ ਕਿੱਥੇ ਆ?
ਉਸਤਾਦ ਜੀ, ਜੇਬ ਪਿੱਛੇ। ਉਸਤਾਦ ਜੀ, ਇਹ ਕੀ ਕਰਦੀ ਪਈ ਜੀ? ਇਹ ਤੇ ਜੇਬ ਪਾਟੀ ਹੈ, ਟੀਕਾ ਤੇ ਦੂਜੀ ਜੇਬ 'ਚ ਹੈ।
ਉਹ ਮੈਂ ਟੀਕਾ ਨਹੀਂ ਲਵਾਉਣਾ, ਮੈਂ ਪਾਗਲ ਨਹੀਂ ਆਂ, ਮੈਂ ਤੇ ਸੱਚ ਬੋਲਦਾ।
ਵੋ ਤੂੰ ਸੱਚ ਬੋਲਦਾ ਮਰ ਜਾਣਿਆ। ਵੇ ਕੰਜਰਾ, ਕੀ ਸਿਆਪਾ ਖੜ੍ਹਾ ਕਰਤਾ ਈ ਹੁਣ ਨਵਾਂ ਇੱਥੇ।
ਭੈਣ ਜੀ, ਤੁਸੀਂ ਕੌਣ?
ਭਾਜੀ, ਮੈਂ ਉਹ ਦੁਖਿਆਰੀ ਜਿਹੜੀ ਇਸ ਕੰਜਰ ਦੀ ਘਰ ਵਾਲੀ। ਭਾਜੀ, ਮੈਨੂੰ ਹੁਣੇ ਕਿਸੇ ਮੁੰਡੇ ਨੇ ਫੋਨ ਕੀਤਾ ਕਿ ਤੁਹਾਡਾ ਜਿਹੜਾ ਘਰ ਵਾਲਾ ਨਾ ਸਿੱਧੜਾ ਜਿਹਾ, ਉਹ ਮੇਲੇ 'ਚ ਤੁਰਿਆ ਫਿਰਦਾ। ਭਾਜੀ, ਇਹ ਤਾਂ ਜਮਾਂ ਹੀ ਪਾਗਲ ਮੇਰੇ ਪੱਲੇ ਪੈ ਗਿਆ।
ਉਹ ਪਾਗਲ ਮੈਂ ਨਹੀਂ, ਉਹ ਪਾਗਲ ਤੇ ਤੂੰ ਏ ਜਿਹੜੀ ਆਪਣੇ ਘਰ ਵਾਲੇ ਨੂੰ ਛੱਡ ਕੇ ਮੁੰਡੇ ਨਾਲ ਫੋਨ ਤੇ ਟੱਕਰੀ ਏ। ਹੁਣੇ ਭਾਜੀ ਦੱਸਿਆ ਨਾ ਤਾਂ ਤੁਹਾਡੇ ਸਾਹਮਣੇ ਇਹਨੇ ਦੱਸਿਆ ਕਿ ਨਹੀਂ ਦੱਸਿਆ?
ਕੰਜਰਾ, ਘਰੇ ਜਵਾਕ ਰੋਈ ਜਾਂਦੇ ਤੇ ਟੀਵੀ ਤੇ ਮਰ ਜਾਣਾ ਇਹ ਰੋਈ ਜਾਂਦਾ। ਸਾਰਾ ਮਹੱਲਾ ਮੇਰੇ ਘਰੇ ਇਕੱਠਾ ਹੋ ਕੇ ਆ ਗਿਆ ਕਿ ਭੈਣ ਜੀ, ਟੀਟੂ ਵੇਖੋ ਟੀਵੀ ਤੇ ਕਿੱਦਾਂ ਰੋਣ ਡਿਆ ਜੇ। ਭਾਜੀ, ਇਸ ਬੰਦੇ ਨੇ ਤਾਂ ਸਾਰੀ ਦੁਨੀਆ ਸਾਹਮਣੇ ਮੇਰਾ ਜਲੂਸ ਕਢਾ ਛੱਡਿਆ ਜੇ, ਪਰ ਫਿਰ ਵੀ ਮੈਂ ਇਸ ਬੰਦੇ ਨੂੰ ਦਿਲ ਤੇ ਪੱਥਰ ਰੱਖ ਕੇ ਮਾਫ ਕਰ ਦਿੱਤਾ ਕਿ ਪਤੀ ਪਰਮੇਸ਼ਵਰ ਹੈ। ਮੈਂ ਬੜੀ ਮਿਹਨਤ ਨਾਲ ਘਰ ਦਾ ਗੁਜ਼ਾਰਾ ਕਰਦੀ ਹਾਂ ਸਿਲਾਈ ਕਢਾਈ ਕਰਕੇ, ਕਿਉਂਕਿ ਇਹਦੇ ਤਾਂ ਮਟਰ ਵਿਕ ਗਏ ਟੀਟੂ ਦੇ ਹੁਣ। ਇਹਦੇ ਸਿਰ ਤੇ ਤਾਂ ਲੀਡਰ ਬਣਨ ਦਾ ਭੂਤ ਸਵਾਰ ਹੋ ਗਿਆ ਸੀ। ਭਾਜੀ, ਹੱਦ ਤਾਂ ਉਦੋਂ ਹੀ ਹੋ ਗਈ ਜਦੋਂ ਮੈਂ ਇਸ ਨੂੰ ਨਵਾਂ ਕੁੜਤਾ ਪਜਾਮਾ ਸਵਾ ਕੇ ਦਿੱਤਾ ਕਿ ਚਲੋ ਵੋਟਾਂ ਵਾਲੇ ਦਿਨ ਇਹਦਾ ਵੀ ਟੌਰ ਨਿਕਲੂ, ਪਰ ਜਿੱਦਾਂ ਹੀ ਵੋਟਾਂ ਦਾ ਰਿਜ਼ਲਟ ਆਇਆ ਤੇ ਮਰ ਜਾਣੇ ਨੇ ਨਵਾਂ ਕੁੜਤਾ ਹੀ ਪਾੜਤਾ। ਤੁਸੀਂ ਦੱਸੋ, ਇਹ ਪਾਗਲ ਨਹੀਂ ਤਾਂ ਕੀ ਏ? ਇਸੇ ਕਰਕੇ ਇਸ ਨੂੰ ਮੈਂ ਪਾਗਲਖਾਨੇ ਦਾਖਲ ਕਰਾ ਦਿੱਤਾ ਸੀ। ਮਰ ਜਾਣਾ ਉੱਥੋਂ ਹੀ ਭੱਜ ਗਿਆ। ਲੈ ਜਾਓ ਇਸ ਪਾਗਲ ਨੂੰ ਡਾਕਟਰ ਸਾਹਿਬ।
ਠਹਿਰੋ, ਛੱਡ ਦਿਓ ਟੀਟੂ ਨੂੰ। ਟੀਟੂ ਪਾਗਲ ਨਹੀਂ ਹੈ।
ਕੀ ਕਹਿ ਰਹੇ ਹੋ ਡਾਕਟਰ ਗੁਲਾਟੀ?
ਇਹ ਰਹੀਆਂ ਟੀਟੂ ਦੀਆਂ ਰਿਪੋਰਟਾਂ, ਜਿਸ ਵਿੱਚ ਸਾਫ਼-ਸਾਫ਼ ਲਿਖਿਆ ਟੀਟੂ ਪਾਗਲ ਨਹੀਂ ਹੈ ਤੇ ਨਾ ਹੀ ਟੀਟੂ ਨੂੰ ਕੋਈ ਦਿਮਾਗੀ ਬਿਮਾਰੀ ਹੈ। ਉਹ ਟੀਟੂ ਰੋ ਪਿਆ, ਟੀਟੂ ਨੇ ਕੁੜਤਾ ਪਾੜਤਾ, ਕੀ ਇਹਦਾ ਮਤਲਬ ਟੀਟੂ ਪਾਗਲ ਹੈ? ਪਾਗਲ ਤਾਂ ਆਪਾਂ ਲੋਕ ਆਂ ਜੋ ਟੀਟੂ ਦੀ ਗੱਲ ਨੂੰ ਸਮਝ ਨਹੀਂ ਸਕੇ। ਟੀਟੂ ਦੇ ਦਿਲ ਵਿੱਚ ਪੰਜਾਬ ਪ੍ਰਤੀ ਕਿੰਨਾ ਦਰਦ ਆ ਤੇ ਆਪਾਂ ਟੀਟੂ ਦਾ ਮਜ਼ਾਕ ਬਣਾ ਕੇ ਰੱਖਤਾ। ਟੀਟੂ, ਘਬਰਾ ਨਾ, ਮੈਂ ਤੇਰੇ ਨਾਲ ਆ।
ਟੀਟੂ, ਅਸੀਂ ਵੀ ਤੇਰੇ ਨਾਲ ਆ।
ਅਸੀਂ ਵੀ ਤੇਰੇ ਨਾਲ ਆ।
ਟੀਟੂ, ਪੂਰੀ ਦੁਨੀਆ ਤੇਰੇ ਨਾਲ ਆ। ਲੱਗ ਜਾ ਚੋਣ ਪ੍ਰਚਾਰ ਤੇ, ਨੱਪ ਦੇ ਕਿੱਲੀ, ਸਵੇਰੇ ਜਲੰਧਰ ਤੇ ਸ਼ਾਮ ਨੂੰ ਦਿੱਲੀ।
TiTTU ਮਟਰਾਂ ਵਾਲਾ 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 ਜਿੱਤੇਗਾ ਵੀ ਜਿੱਤੇਗਾ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। TiTTU ਮਟਰਾਂ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
TiTTU ਮਟਰਾਂ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
TiTTU ਮਟਰਾਂ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
TiTTU ਮਟਰਾਂ ਵਾਲਾ ਜਿੱਤੇਗਾ।
TiTTU ਮਟਰਾਂ ਵਾਲਾ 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 TiTTU ਮਟਰਾਂ ਵਾਲਾ, TiTTU ਮਟਰਾਂ ਵਾਲਾ TiTTU ਮਟਰਾਂ ਵਾਲਾ TiTTU ਮਟਰਾਂ ਵਾਲਾ TiTTU ਮਟਰਾਂ ਵਾਲਾ।
ਜਿੰਦਾਬਾਦ, ਜਿੰਦਾਬਾਦ। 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 ਜਿੰਦਾਬਾਦ, ਜਿੰਦਾਬਾਦ।
ਉਸਤਾਦ ਜੀ, ਨਿਆਣਾ ਚੁੱਕ ਲੋ। ਉਸਤਾਦ ਜੀ, ਨਿਆਣਾ ਚੁੱਕ ਲੋ।
ਉਹ ਕੀ ਕਹਿੰਦੇ ਆ ਛੋਟੇ ਭੀਮ, ਆਪਾਂ ਇੱਥੇ ਵੋਟਾਂ ਮੰਗਣ ਆਏ, ਉਹ ਨਿਆਣਾ ਚੁੱਕਣ ਥੋੜ੍ਹੀ ਆਏ ਆ।
ਉਸਤਾਦ ਜੀ, ਮੇਰਾ ਉਹ ਮਤਲਬ ਨਹੀਂ, ਮੇਰਾ ਮਤਲਬ ਨਿਆਣੇ ਨੂੰ ਪਿਆਰ ਨਾਲ ਚੁੱਕੋ, ਫਿਰ ਏਦਾਂ ਲੱਗੇ ਨਿਆਣਾ ਤੁਹਾਡਾ ਹੀ ਆ, ਵੋਟਾਂ ਫਿਰ ਪੈਣੀਆਂ ਜੇ।
ਉਹ ਛੋਟੇ ਭੀਮ, ਧਿਆਨ ਨਾਲ ਵੇਖ, ਉਹ ਨਿਆਣਾ ਤਾਂ ਲੱਗਦਾ 15 ਦਿਨ ਤੋਂ ਨਹਾਤਾ ਨਹੀਂ ਯਾਰ।
ਉਸਤਾਦ ਜੀ, ਸਮਝਿਆ ਕਰੋ, ਚੁੱਕ ਲੋ।
ਅੱਛਾ, ਚੁੱਕ ਲਈਏ।
ਛੋਟੇ ਭੀਮ, ਨਿਆਣੇ ਵੱਲ ਵੇਖ।
ਉਸਤਾਦ ਜੀ, ਨਲੀ ਪੂੰਝ ਦੋ।
ਉਹ ਕੀ ਕਹਿੰਦੇ ਆ?
ਉਸਤਾਦ ਜੀ, ਪੂੰਝ ਦੋ, ਨਹੀਂ ਤੇ ਅਗਲੇ ਨੇ ਤੁਹਾਡੀ ਫੱਟੀ ਪੋਚ ਦੇਣੀ ਜੇ। ਇਲੈਕਸ਼ਨਾਂ ਏਦਾਂ ਨਹੀਂ ਜਿੱਤੀਆਂ ਜਾਂਦੀਆਂ। ਫਿਰ ਤੁਸੀਂ ਕਦੀ ਕੁੜਤੇ ਪਾੜ ਲੈਂਦੇ, ਕਦੀ ਰੋ ਪੈਂਦੇ, ਤੁਹਾਨੂੰ ਰਾਜਨੀਤੀ ਨਹੀਂ ਆਉਂਦੀ।
TiTTU ਮਟਰਾਂ ਵਾਲਾ ਜਿੰਦਾਬਾਦ, ਜਿੰਦਾਬਾਦ। ਟੀਟੂ ਮਟਰਾਂ ਵਾਲਾ ਜਿੰਦਾਬਾਦ।
ਸੋ ਗੱਲ ਕਰਦੇ ਹਾਂ ਆਪਣੇ ਸੰਵਾਦਦਾਤਾ ਰਾਜਕੁਮਾਰ ਜੀ ਨਾਲ। ਹਾਂਜੀ ਰਾਜਕੁਮਾਰ ਜੀ, ਕੀ ਜਾਣਕਾਰੀ ਨਿਕਲ ਕੇ ਆ ਰਹੀ ਹੈ? ਲੋਕਾਂ ਦੀ ਕੀ ਰਾਏ ਹੈ ਇਸ ਇਲੈਕਸ਼ਨ ਨੂੰ ਲੈ ਕੇ?
ਸੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਆਪਾਂ ਵੇਖਦੇ ਹਾਂ ਲੋਕਾਂ ਦੀ ਕੀ ਰਾਏ ਹੈ। ਤੁਹਾਡੀ ਕੀ ਰਾਏ ਹੈ ਜੀ, ਫਿਰ ਇਹ ਕੌਣ ਜਿੱਤੂਗਾ?
ਟੀਟੂ ਜਿੱਤੂਗਾ ਜੀ।
ਜੀ।
ਭਾਜੀ, ਟੀਟੂ ਜਿੱਤੂਗਾ ਜੀ।
ਤੁਹਾਡੀ ਕੀ ਰਾਏ ਹੈ ਜੀ ਟੀਟੂ ਬਾਰੇ?
ਮੇਰੀ ਰਾਏ ਇਹ ਹੈ ਭਾਜੀ, ਕਿਉਂਕਿ ਟੀਟੂ ਭਾਜੀ ਵੀ ਇੱਕ ਨਾਰਮਲ ਇਨਸਾਨ ਆਪਣੇ ਵਰਗੇ, ਪਰ ਉਹਨਾਂ ਵਿਚਾਰਾ ਬਹੁਤ ਮਿਹਨਤ ਕੀਤੀ ਆਪਣੇ ਵੋਟਾਂ ਬਹੁਤ ਇਲੈਕਸ਼ਨ 'ਚ ਬਹੁਤ ਜ਼ੋਰ ਲਾਇਆ। ਵੇਖੋ, ਉਹਨਾਂ ਨੇ ਆਪਣਾ ਸਟਰਗਲ ਕੀਤੀ, ਕੁੜਤਾ ਪਾੜਤਾ, ਬਹੁਤ ਰੋਏ, ਤੇ ਸਾਡਾ ਤੇ ਪੂਰੀ ਫੁੱਲ ਸਪੋਰਟ ਟੀਟੂ ਭਾਜੀ ਨਾਲ ਹੀ ਹੈ ਜੀ।
ਵੋਟਾਂ ਦੀ ਗਿਣਤੀ ਚਾਲੂ ਹੋ ਗਈ ਹੈ। ਤੀਜਾ ਰਾਊਂਡ ਤੱਕ ਆਪਣਾ ਦਲ ਦੇ ਜਿਹੜੇ ਉਮੀਦਵਾਰ ਨੇ ਰਸਪਾਲ ਸਿੰਘ ਜੀ, ਉਹ 2000 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਸੋ ਟੀਟੂ ਜੀ ਹਲੇ ਬਹੁਤ ਪਿੱਛੇ ਚੱਲ ਰਹੇ ਨੇ। ਸੋ ਜਿੱਦਾਂ ਹੀ ਨਈ ਅਪਡੇਟ ਆਊਗੀ, ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਸੋ ਅੱਜ ਦਿਲਚਸਪ ਵੇਖਣ ਵਾਲੀ ਗੱਲ ਇਹ ਹੋਵੇਗੀ। ਵੇਖੋ ਜੀ, ਪਹਿਲਾਂ ਜੀ ਟੀਟੂ ਜੀ ਰੋ ਪਏ, ਦੂਜੀ ਵਾਰ ਟੀਟੂ ਨੇ ਕੁੜਤਾ ਪਾੜਤਾ। ਸੋ ਅੱਜ ਟੀਟੂ ਜੀ ਦੇ ਕੀ ਰਿਐਕਸ਼ਨ ਰਹਿਣਗੇ, ਪੂਰੇ ਪੰਜਾਬ ਦੀ ਨਿਗਾਹ ਲੱਗੀ ਹੋਈ ਹੈ ਟੀਟੂ ਤੇ। ਸੋ ਕੈਮਰਾਮੈਨ ਰਾਜਕੁਮਾਰ ਰਾਤ ਤੱਕ ਦੇ ਨਾਲ। ਸੋ ਪ੍ਰਸ਼ਾਸਨ ਨੇ ਬੜੀ ਸਖਤੀ ਕੀਤੀ ਹੋਈ ਹੈ, ਮੀਡੀਆ ਵਾਲਿਆਂ ਨੂੰ ਇਸ ਜਗ੍ਹਾ ਤੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਅੱਜ ਵੇਖਦੇ ਹਾਂ ਕੀ ਬਣਦਾ ਹੈ, ਵੇਖਦੇ ਹਾਂ ਕੌਣ ਜਿੱਤ ਕੇ ਬਾਹਰ ਆਉਂਦਾ ਹੈ। ਕੈਮਰਾਮੈਨ ਰਾਜਕੁਮਾਰ ਰਾਤ ਤੱਕ। ਪੂਰੇ ਪੰਜਾਬ ਨੇ ਜੋ ਟੀਟੂ ਦਾ ਸਾਥ ਦਿੱਤਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ?
ਵੇਖੋ ਜੀ, ਪਹਿਲਾਂ ਤੇ ਜਨਤਾ ਨੇ ਜਿਹੜਾ ਵਾ ਮੈਂ ਜਦੋਂ ਰੋਇਆ ਸੀ, ਜਨਤਾ ਨੇ ਬੜਾ ਪਿਆਰ ਦਿੱਤਾ। ਉਸ ਤੋਂ ਬਾਅਦ ਮੈਂ ਬੜਾ ਜਿਹਾ ਉਹ ਕੁਝ ਗੱਲਾਂ ਕਹਿਣਾ ਚਾਹੁੰਦਾ ਸੀ, ਪੰਜਾਬ ਦਾ ਦਰਦ ਸੀ। ਮੈਂ ਕੁੜਤਾ ਪਾੜਤਾ, ਇਹ ਸਿਸਟਮ ਨਹੀਂ ਸਹੀ ਭਾਜੀ ਆਪਣੇ ਦੇਸ਼। ਤੇ ਐਤਕੀ ਲੋਕਾਂ ਨੇ ਸਾਥ ਦਿੱਤਾ, ਬਹੁਤ ਵਧੀਆ ਕੀਤਾ। ਲੋਕਾਂ ਨੇ ਸਹੁੰਆਂ ਖਾਧੀਆਂ ਸੀ ਕਿ ਐਤਕੀ ਤੈਨੂੰ ਵੋਟਾਂ ਪਾਵਾਂਗੇ। ਕਈਆਂ ਨੇ ਮੇਰਾ ਜਿਹੜਾ ਹੌਸਲਾ ਵਧਾਇਆ, ਸਿੰਗਰਾਂ ਨੇ ਵਧਾਇਆ। ਸੋ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਇਹ ਜੋ ਲੋਕਾਂ ਨੇ ਮੈਨੂੰ ਪਿਆਰ ਦਿੱਤਾ। ਬਾਹਰ ਮੇਰਾ ਨਿਕਲਦੇ ਨਾ।
ਆਜੋ, ਆਜੋ, ਆਜੋ।
ਠਹਿਰੋ, ਪਿੱਛੋਂ, ਪਿੱਛੋਂ, ਪਿੱਛੋਂ ਠਹਿਰੋ, ਇੱਥੇ ਹੱਥ ਕੱਢਿਆ ਗਿਆ।
ਟੀਟੂ ਜਿੰਦਾਬਾਦ।
ਵੈਸੇ ਹੀ ਟੀਟੂ।
ਦੇ ਨਾਲ ਆ।
ਤੂੰ ਫਿਰ ਦੂਜੀ ਵਾਰੀ ਆ ਗਿਆ।
ਸਵੇਰੇ ਜਲੰਧਰ, ਸ਼ਾਮ ਨੂੰ ਦਿੱਲੀ।
ਮੇਰਾ ਕਹਿਣ ਦਾ ਮਤਲਬ ਆ, ਇਹਦਾ ਮਤਲਬ ਕੀ ਆ ਵੀ ਮੈਨੂੰ ਵੀ ਟੀਟੂ ਮਟਰਾਂ ਵਾਲਾ ਨਾ ਕਹੀਂ। ਇੱਧਰ ਵੇਖ ਤੂੰ, ਉੱਧਰ ਕੀ ਮਾਸੀ ਹੈ। ਉਹਦੀ ਵੀ ਹੈ ਮੇਰੇ, ਉਹਦੀ ਵੀ ਮੇਰੇ ਕੋਲ ਹੈ ਸਕੀਮ।
ਦੇ ਦਿਓ ਰਾਜ ਕੁਮਾਰ ਜੀ।
ਕਿਹਦਾ ਫੋਨ ਆ?
ਰਾਜ ਕੁਮਾਰ ਦਾ।
ਨਹੀਂ, ਵੱਜਣ ਦੀ ਗੱਲ ਨਹੀਂ, ਆਪਾਂ ਡਿਸਟਰਬ ਕਰ। Thank you ਜੀ। ਕਰ ਦੇ।